ਕਨਸਟੀਪੇਸ਼ਨ ਦੀ ਪ੍ਰੋਬਲਮ ਸੀ ਲੰਮੇ ਟਾਈਮ ਤੋਂ। ਵੀਰ ਜੀ, ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਆਪਾਂ ਨੂੰ?
ਡੇਢ ਕੁ ਸਾਲ ਦੇ ਜੀ।
ਡੇਢ ਸਾਲ ਤੋਂ। ਡੇਢ ਸਾਲ ਤੋਂ ਇਹਨਾਂ ਨੂੰ ਪ੍ਰੋਬਲਮ ਸੀ। ਆਹ ਵਾਲਾ ਪਾਰਟ ਇਹਨਾਂ ਦਾ ਮਤਲਬ ਅਬਸੈਸ ਦੇ ਵਿੱਚ ਸੀ ਕਾਫੀ ਜ਼ਿਆਦਾ ਆ, ਸਟੋਮਕ ਆ ਨਾ, ਮਿਹਦੇ ਦੇ ਨੀਚੇ ਵਾਲੀ ਜਗ੍ਹਾ, ਸਟੋਮਕ ਰੀਜਨ, ਆਹ ਵਾਲਾ ਪਾਰਟ ਇਹ ਟਾਈਟ ਸੀ। ਇੰਟੈਸਟਾਈਨ ਜਿਹੜੀ ਮਤਲਬ ਇਹ ਵਾਲੀ ਹੈ, ਮਤਲਬ ਲੈਫਟ ਸਾਈਡ ਆਫ ਇੰਟੈਸਟਾਈਨ ਇੱਥੋਂ ਟਾਈਟ ਸੀ ਕਸਾ ਦੇ ਵਿੱਚ। ਤੇ ਇੱਥੋਂ ਦੱਬੇ ਤੋਂ ਪੇਨ ਵੀ ਹੁੰਦਾ ਹੋਊਗਾ ਜੀ?
ਹਾਂਜੀ ਹਾਂਜੀ।
ਕਿੰਨਾ ਕੁ ਹੋ ਰਿਹਾ?
ਹੁੰਦਾ ਹੈਗਾ ਜੀ।
ਹੋ ਰਿਹਾ, ਠੀਕ ਹੈ। ਤੇ ਆਹ ਵਾਲਾ ਪਾਰਟ, ਇਹ ਸਾਰੀ ਇੰਟੈਸਟਾਈਨ ਦਾ ਹਿੱਸਾ ਮਤਲਬ ਇਹਨਾਂ ਦਾ ਟਾਈਟ ਹੈ। ਮੈਂ ਤੁਹਾਨੂੰ ਵੀਡੀਓ 'ਚ ਇਸ ਕਰਕੇ ਦਿਖਾ ਰਿਹਾ ਵੀ ਜਿੰਨਾ ਵੀ ਰੋਗੀਆਂ ਨੂੰ ਲੰਮੇ ਟਾਈਮ ਤੋਂ ਕਨਸਟੀਪੇਸ਼ਨ ਹੈ, ਕਬਜ਼ੀ ਹੈ, ਦਵਾਈਆਂ ਖਾਈ ਜਾਂਦੇ ਨੇ, ਕਿਤੋਂ ਕਿੱਥੋਂ ਖਾ ਲਈ, ਕਿਤੋਂ ਕਿੱਥੋਂ ਖਾ ਲਈ, ਆਰਾਮ ਨਹੀਂ ਆਉਂਦਾ। ਉਹਦਾ ਕਾਰਨ ਇਹੀ ਹੁੰਦਾ ਵੀ ਅੰਤੜੀ ਬਲੌਕ ਹੋ ਜਾਂਦੀ ਹੈ। ਅੰਤੜੀ ਜਦੋਂ ਬਲੌਕ ਹੁੰਦੀ ਹੈ, ਸਪੇਸ ਘਟਦੀ ਹੈ, ਉਹਦੇ ਵਿੱਚ ਪ੍ਰੋਬਲਮ ਆਉਂਦੀ ਹੈ। ਉਹਦੇ ਕਰਕੇ ਹੀ ਇਹਨਾਂ ਨੂੰ ਕਨਸਟੀਪੇਸ਼ਨ ਰਹਿ ਰਹੀ ਹੈ। ਨੀਚੇ ਵਾਲਾ ਹਿੱਸਾ ਇੰਟੈਸਟਾਈਨ ਦਾ ਮਤਲਬ ਇੱਥੋਂ ਗੰਢ ਬਣੀ ਪਈ ਸੀ। ਉਹਨਾਂ ਨੇ ਆਪਾਂ ਮਸ਼ੀਨ ਲਾ ਕੇ ਹਟਿਆ, ਜਿਹੜੀ ਮਸ਼ੀਨ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਉਣੇ ਆ ਅਸੀਂ, ਉਹਦੇ ਨਾਲ ਇਹ ਸੌਖੇ ਨੇ। ਇਹ ਆਪਾਂ ਨੂੰ ਦੱਸਣਗੇ ਕਿੰਨੇ ਸੌਖੇ ਆ। ਵੀਰ ਜੀ, ਕਿੰਨੇ ਸੌਖੇ ਆ ਤੁਸੀਂ ਪਹਿਲਾਂ ਨਾਲੋਂ?
ਬਹੁਤ ਫਰਕ ਪੈ ਗਿਆ ਜੀ।
ਕਿੰਨਾ ਲਗਭਗ ਸੌ ਚੋਂ ਕਿੰਨੇ ਪਰਸੈਂਟ ਤੁਹਾਨੂੰ ਸੌਖਾ ਲੱਗਦਾ?
ਪੰਜਾਹ ਪਰਸੈਂਟ ਫਰਕ ਪੈ ਗਿਆ।
ਪੰਜਾਹ ਪਰਸੈਂਟ ਮਤਲਬ ਇਹ ਦੱਸ ਰਹੇ ਨੇ ਵੀ ਇੱਥੋਂ ਆਹ ਚੀਜ਼ ਜਿਹੜੀ ਹੈਗੀ ਨਾ ਸੌਖੀ ਹੋ ਗਈ ਮਸ਼ੀਨ ਲੱਗਣ ਦੇ ਨਾਲ। ਜਾਣੀ ਇਹ ਮਸ਼ੀਨ ਦਾ ਕੰਮ ਆ ਵੀ ਨਾੜ ਨੂੰ ਖੋਲ੍ਹਣਾ ਅੰਦਰੋਂ। ਇਹਦੇ ਨਾਲ ਇਹ ਸੌਖੇ ਹੋ ਰਹੇ ਨੇ ਪੇਸ਼ੈਂਟ, ਜਿਹਨੇ ਪੇਸ਼ੈਂਟਾਂ ਦੇ ਲਾ ਰਹੇ ਆ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੁਣ ਇਹਨਾਂ ਦੀ ਕਨਸਟੀਪੇਸ਼ਨ ਜਿਹੜੀ ਪੁਰਾਣੀ ਹੈ, ਕ੍ਰੋਨਿਕ, ਅਸੀਂ ਆਮ ਖਾਸ ਪੇਸ਼ੈਂਟਾਂ ਦਾ ਵੀ ਦੇਖਿਆ ਵੀ ਲਗਭਗ ਦੋ ਤਿੰਨ ਹਫ਼ਤਿਆਂ 'ਚ ਸੌਖੇ ਰਹਿਣ ਲੱਗ ਜਾਂਦੇ ਆ। ਉਵੇਂ ਇਹਨਾਂ ਦਾ ਮਤਲਬ ਅੱਜ ਹੀ ਪਹਿਲੀ ਵਾਰ ਲਾਉਣ ਦੇ ਨਾਲ ਹੀ ਪੰਜਾਹ ਪੈਸੇ ਸੌਖੇ ਹੋ ਗਏ। ਇੱਥੋਂ ਮਤਲਬ ਪੇਟ ਨਰਮ ਪੈ ਗਿਆ। ਜਦੋਂ ਨਰਮ ਪੈ ਗਿਆ, ਅੰਤੜੀ ਆਪਦਾ ਕੰਮ ਆਪੇ ਕਰਨ ਲੱਗ ਗਈ, ਲੈਟਰਿਨ ਆਪਣੇ ਆਪ ਆਉਣ ਲੱਗ ਜਾਂਦੀ। ਇਸ ਵੀਡੀਓ ਨੂੰ ਤੁਹਾਨੂੰ ਬਣਾਉਣ ਦਾ ਮਕਸਦ ਇਹੀ ਸੀ ਇੱਕੋ ਇੱਕ ਵੀ ਤੁਹਾਨੂੰ ਸਮਝਾ ਦਿੱਤਾ ਜਾਏ ਵੀ ਅੰਤੜੀ ਦੀ ਬਲੋਕਿੰਗ ਹੋਣ ਕਰਕੇ ਹੀ ਕਨਸਟੀਪੇਸ਼ਨ ਹੋਈ ਹੁੰਦੀ ਆ। ਬਾਕੀ ਕਨਸਟੀਪੇਸ਼ਨ ਵਾਲੇ ਪੇਸ਼ੈਂਟਾਂ ਨੂੰ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਚਾਹੀਦਾ। ਅੱਜ ਕੱਲ੍ਹ ਗਰਮੀ ਜ਼ਿਆਦਾ ਆ, ਕਿਉਂਕਿ ਅੰਤੜੀ ਦਾ ਟੈਂਪਰੇਚਰ ਆਪਣਾ ਹੀ ਮੇਨਟੇਨ ਕਰਨਾ ਹੁੰਦਾ। ਜੇ ਅੰਤੜੀ ਦਾ ਟੈਂਪਰੇਚਰ ਸਹੀ ਰਹੂਗਾ ਤਾਂ ਆਪਣੇ ਆਪ ਹੀ ਆਪਣਾ ਸਰੀਰ ਸਹੀ ਰਹੂਗਾ, ਸਰੀਰ ਦੀਆਂ ਸਾਰੀ ਕਿਰਿਆਵਾਂ ਸਹੀ ਰਹਿਣਗੀਆਂ। ਹੁਣ ਜਿਵੇਂ ਇਹਨਾਂ ਨੂੰ ਆਪਾਂ ਪੁੱਛ ਲਈਏ ਤਾਂ ਇਹ ਪ੍ਰੋਬਲਮ ਤੁਹਾਨੂੰ ਕਿੰਨੇ ਟਾਈਮ ਤੋਂ ਸ਼ੁਰੂਆਤ ਹੋਈ ਹੈ ਜੀ?
ਵਾਹਵਾ ਸਮਾਂ ਹੋ ਗਿਆ, ਲੰਮਾ ਸਮਾਂ, ਡੇਢ ਕੁ ਸਾਲਾਂ ਨੂੰ ਹੋ ਗਿਆ ਜੀ।
ਫਿਰ ਵੀ ਡੇਢ ਸਾਲ ਹੋ ਗਿਆ।
ਹਾਂਜੀ।
ਮਤਲਬ ਭੁੱਖ ਘੱਟ ਲੱਗ ਰਹੀ ਹੈ, ਖਾਣ ਨੂੰ ਮਨ ਨਹੀਂ ਕਰਦਾ, ਖਿੱਚ ਚੜ੍ਹਦੀ ਆ, ਕ੍ਰੋਧ ਆਉਂਦਾ, ਮਤਲਬ ਇਹ ਚੀਜ਼ਾਂ ਹੋ ਰਹੀਆਂ ਨੇ।
ਹਾਂਜੀ, ਨਹੀਂ ਕਰਦਾ। ਕਰਦੀ ਹੈ। ਹਾਂਜੀ। ਹਾਂਜੀ।
ਇਹ ਜ਼ਿਆਦਾਤਰ ਦੇਖੋ ਜੀ ਕਨਸਟੀਪੇਸ਼ਨ ਕਰਕੇ ਹੁੰਦੀ ਹੈ। ਇਹਦੇ ਨਾਲ ਫਿਰ ਮਨ ਨਹੀਂ ਕਰਦਾ ਕਿਸੇ ਵੀ ਚੀਜ਼ ਨੂੰ ਖਾਣ ਪੀਣ ਨੂੰ, ਪੇਟ ਭਰਿਆ ਭਰਿਆ ਲੱਗਦਾ, ਘਬਰਾਹਟ ਹੋਈ ਜਾਂਦੀ ਹੈ, ਗੁੱਸਾ ਆਈ ਜਾਂਦਾ, ਜੀ ਕੱਚਾ ਵੀ ਹੁੰਦਾ ਜੀ।
ਹਾਂਜੀ।
ਮਤਲਬ ਇਸ ਤਰ੍ਹਾਂ ਦੀਆਂ ਅਲਾਮਤਾਂ ਆਉਣ ਲੱਗ ਜਾਂਦੀਆਂ। ਜਾਣੀ ਇੱਕ ਹੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਸਾਰੀਆਂ ਤਾਂ ਕਰਕੇ ਦਿਖਾ ਰਹੇ ਹਾਂ ਵੀ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਵੀ ਇਹ ਅਲਾਮਤਾਂ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ, ਵੀ ਲੱਛਣ ਪੈਦਾ ਹੁੰਦੇ ਨੇ। ਵੀ ਬਿਮਾਰੀ ਤੋਂ ਡਰਨ ਦੀ ਲੋੜ ਨਹੀਂ, ਬਿਮਾਰੀ ਦੇ ਵਿੱਚ ਇਲਾਜ ਕਰਨ ਦਾ ਹੱਕ ਬਣਦਾ ਆਪਣਾ। ਹਾਂ, ਇਹਦੀ ਅਬਸਟਰਕਸ਼ਨ ਨੂੰ ਘਰੇ ਤੁਸੀਂ ਖਤਮ ਕਰ ਸਕਦੇ ਹੋ। ਜਿਵੇਂ ਮੈਂ ਵੀਰੇ ਨੂੰ ਪਹਿਲਾਂ ਦੱਸ ਚੁੱਕਿਆ ਵੀ ਆਪਣੀ ਹਥੇਲੀ ਦੇ ਨਾਲ, ਜਿਵੇਂ ਪੇਸ਼ੈਂਟ ਆਪਣੀ ਹਥੇਲੀ ਦੇ ਨਾਲ, ਆਹ ਹਥੇਲੀ ਆ, ਇਸ ਹਥੇਲੀ ਦੇ ਨਾਲ ਦਸ ਮਿੰਟ ਮਸਾਜ ਕਰਨੀ ਹੁੰਦੀ ਆ ਆਹ ਵਾਲੇ ਪਾਰਟ 'ਤੇ, ਧੁੰਨੀ ਤੋਂ ਉੱਪਰ, ਕਿਉਂਕਿ ਇਹ ਸੋਲਰ ਪਲੈਕਸ ਰੀਜਨ ਆ, ਇਹ ਖੁੱਲ੍ਹ ਜੂਗਾ, ਤੁਹਾਡੀ ਧਰਨ ਪੱਕੀ ਹੋਈ ਸੌਖੀ ਰਹਿਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਫਿਰ ਮਤਲਬ ਜਿਹੜਾ ਆਹ ਵਾਲਾ ਪਾਰਟ ਆ, ਜਿਵੇਂ ਅਬਸਟਰਕਸ਼ਨ ਹੋਈ ਵੀ ਦਸ ਮਿੰਟ ਇੱਥੇ ਲਾਣੇ ਹੁੰਦੇ ਆ, ਇਸ ਤਰ੍ਹਾਂ ਕਰਕੇ ਵੀ ਇਹ ਖੁੱਲ੍ਹ ਜਾਵੇ। ਫਿਰ ਗੁਲਾਈ ਦੇ ਵਿੱਚ ਪੰਜ ਮਿੰਟ ਧੁੰਨੀ ਦੇ ਆਲੇ ਦੁਆਲੇ ਲਾਓ। ਫਿਰ ਉਸ ਤੋਂ ਬਾਅਦ ਵਿੱਚ ਇਹ ਮਾਲਸ਼ ਕਰਨ ਤੋਂ ਬਾਅਦ ਆਪਾਂ ਘਰੇ ਤੁਸੀਂ ਜੇ ਦੇਖੋ ਦੂਰ ਨੇੜੇ ਹੋ ਕਿਤੇ, ਮਤਲਬ ਸਰੋਂ ਦਾ ਤੇਲ ਲਾ ਸਕਦੇ ਹੋ। ਬਾਕੀ ਇੱਥੇ ਅਸੀਂ ਮੈਡੀਕੇਟਡ ਆਇਲ ਦਿੰਦੇ ਹਾਂ, ਉਹ ਜੜੀ ਬੂਟਿਆਂ ਤੋਂ ਬਣਿਆ ਤੇਲ, ਉਹਦੇ ਨਾਲ ਛੇਤੀ ਸੋਜ ਨਿਕਲ ਜਾਂਦੀ ਹੈ। ਫਿਰ ਬੋਤਲ ਫੇਰਨੀ ਆ, ਬੋਤਲ ਇਸ ਤਰੀਕੇ ਨਾਲ ਫੇਰਨੀ ਆ, ਦਾਬ ਦੇਣੀ ਆ, ਬਸ ਬੇਲਣੇ ਤੇ ਜਿੰਨੀ ਕੁ ਦਾਬ ਦਿੰਦੇ ਆ, ਮਤਲਬ ਧੁੰਨੀ ਤੋਂ ਉੱਪਰ ਉੱਪਰ ਦਸ ਮਿੰਟ ਲਾਣੇ ਆ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਜਿੱਥੇ ਮਤਲਬ ਸੋਜ ਆ, ਜਿਵੇਂ ਆਹ ਵਾਲੇ ਹਿੱਸੇ ਤੇ, ਇੱਥੇ ਦਸ ਮਿੰਟ ਲਾਣੇ ਆ ਇਸ ਤਰ੍ਹਾਂ। ਫਿਰ ਉਹ ਤੋਂ ਬਾਅਦ ਬੋਤਲ ਫੇਰਨੀ ਆ ਨੀਚੇ ਵੱਲ ਨੂੰ, ਠੀਕ ਹੈ। ਇੱਦਾਂ ਦਸ ਮਿੰਟ ਲਾ ਕੇ ਇਹਦੇ ਨਾਲ ਆਟੋਮੈਟਿਕਲੀ ਤੌਰ ਤੇ ਫਰਕ ਪੈਣਾ। ਦਸ ਮਿੰਟ ਇੱਥੇ, ਦਸ ਮਿੰਟ ਇੱਥੇ, ਦਸ ਮਿੰਟ ਇੱਥੇ, ਮਤਲਬ ਟੋਟਲ ਤੇ ਲਾਉਂਗੇ ਜਿਵੇਂ ਇੱਦਾਂ ਦਾ ਕਰਕੇ। ਫਿਰ ਤੀਹ ਮਿੰਟ ਬੋਤਲ ਦੇ, ਜਾਣੀ ਪੱਚੀ ਕੁ ਮਿੰਟ, ਉਹ ਪਚਵੰਜਾ ਕੁ ਮਿੰਟ ਦਾ ਕੰਮ ਆ, ਰੋਟੀ ਖਾਣ ਤੋਂ ਪਹਿਲਾਂ ਕਰ ਲਿਆ ਕਰਨਾ। ਜਿਹਦੇ ਕੋਲ ਟਾਈਮ ਨਹੀਂ, ਇੱਕ ਟਾਈਮ ਲਾਜ਼ਮੀ ਕਰੋ, ਨਹੀਂ ਦੋ ਟਾਈਮ ਕਰੋ, ਫਿਰ ਬੈਨੀਫਿਟ ਛੇਤੀ ਹੋ ਜਾਣਾ। ਬਸ ਇਹ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਵੀ ਕਬਜ਼ੀ ਦਾ ਕਾਰਨ, ਕਬਜ਼ੀ ਨਾਲ ਕੀ ਕੀ ਬਿਮਾਰੀ ਪੈਦਾ ਹੁੰਦੀ ਹੈ ਤੇ ਇਹਦਾ ਹੱਲ ਆਪਾਂ ਘਰੇ ਕਿਵੇਂ ਕਰ ਸਕਦੇ ਹਾਂ, ਉਹ ਤੁਹਾਨੂੰ ਦੱਸਿਆ। ਬਾਕੀ ਕੀ ਆ ਵੀ ਸੌਂਫ ਦਾ ਇੱਕ ਚਮਚਾ ਤੁਸੀਂ ਲੈ ਕੇ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਉਹਨੂੰ ਤੁਸੀਂ ਚੰਗੀ ਤਰ੍ਹਾਂ ਰਿੰਨ ਲਓ। ਜਦੋਂ ਅੱਧਾ ਗਲਾਸ ਰਹਿ ਗਿਆ, ਉਸ ਤੋਂ ਬਾਅਦ ਉਹਨੂੰ ਪੁਣ ਕੇ ਰਾਤ ਨੂੰ ਸੌਣ ਵੇਲੇ ਤੁਸੀਂ ਪੀ ਸਕਦੇ ਹੋ। ਜਿਹੜੇ ਘਰ ਬੈਠੇ ਆਪਣਾ ਇਲਾਜ ਇਸ ਤਰ੍ਹਾਂ ਇਸ ਤਰੀਕੇ ਨਾਲ ਕਰ ਸਕਦੇ ਹੋ। ਇਹ 'ਚ ਮਿਸਰੀ ਵੀ ਪਾ ਸਕਦੇ ਹੋ ਦੋ ਚਮਚੇ ਇੱਕ ਗਲਾਸ ਦੇ ਵਿੱਚ, ਉਹਦੇ ਨਾਲ ਬੈਨੀਫਿਟ ਪਲੱਸ ਮਿਲ ਜਾਂਦਾ। ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ, ਸਤਿ।